ਹਾਂਜੀ ਬਾਈ, ਇਹ ਵੀਡੀਓ ਬਠਿੰਡੇ ਦੀ ਹੈ, ਜੋ ਕਿ ਪੰਜਾਬ ਦੇ ਵਿੱਚ ਪੈਂਦਾ ਹੈ। ਬਠਿੰਡੇ ਜ਼ਿਲ੍ਹੇ ਦੇ ਵਿੱਚ ਨਹਿਰਾਂ ਦੇ ਉੱਪਰ ਬਰਸਾਤ ਮੇਲਾ ਕਰਵਾਇਆ ਜਾਂਦਾ ਹੈ। ਉਸ ਬਰਸਾਤ ਮੇਲੇ ਦੇ ਵਿੱਚ ਐਤਕੀਂ ਵੀਰਾਂ ਨੇ ਨਾ ਕੁੜਤੇ ਚਾਦਰੇ ਦਾ ਮੇਲਾ ਕਰਵਾਇਆ ਸੀ। ਉਸ ਮੇਲੇ ਦੇ ਵਿੱਚ ਬਹੁਤ ਸਾਰੇ ਬੰਦੇ ਕੁੜਤਾ ਚਾਦਰਾ ਬੰਨ੍ਹ ਕੇ ਆਪੋ ਆਪਣੀ ਆਡੀਸ਼ਨ ਦੇ ਰਹੇ ਸਨ। ਉਸ ਮੇਲੇ ਦੇ ਵਿੱਚ ਕੋਈ ਬੰਦਾ ਮੋਰਨੀਆਂ ਵਾਲਾ ਚਾਦਰਾ ਬੰਨ੍ਹ ਕੇ ਆਇਆ ਤੇ ਕੋਈ ਡੱਬੀਆਂ ਵਾਲਾ, ਕੋਈ ਪਲੇਨ ਬੰਨ੍ਹ ਕੇ ਆਇਆ ਤੇ ਬਹੁਤ ਹੀ ਜ਼ਿਆਦਾ ਸੋਹਣੇ ਚਾਦਰੇ ਬੰਨ੍ਹ ਕੇ ਆਏ ਹੈ। ਬਾਈ, ਇਸ ਤਰ੍ਹਾਂ ਦੇ ਬਰਸਾਤੀ ਮੇਲੇ ਕਰਵਾਉਣੇ ਵੀ ਚਾਹੀਦੇ ਨੇ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਆਪਣਾ ਪੁਰਾਣਾ ਸੱਭਿਆਚਾਰ ਯਾਦ ਰਵੇ ਅਤੇ ਪੁਰਾਣੇ ਸੱਭਿਆਚਾਰ ਬਾਰੇ ਪਤਾ ਲੱਗ ਜਾਵੇ। ਬਾਈ, ਅੱਜ ਦੀ ਜਨਰੇਸ਼ਨ ਨੂੰ ਇਸ ਬਾਰੇ ਪਤਾ ਲੱਗ ਜਾਵੇ ਕਿ ਸਾਡਾ ਪੁਰਾਣਾ ਪੰਜਾਬ ਕੀ ਹੁੰਦਾ ਸੀ। ਇਸ ਮੇਲੇ ਨੂੰ ਦੇਖ ਕੇ ਅੱਜ ਦੀ ਜਨਰੇਸ਼ਨ ਨੂੰ ਇਹ ਪਤਾ ਲੱਗ ਜਾਵੇ ਕਿ ਅਸੀਂ ਭੁੱਲੇ ਭਟਕੇ ਫਿਰਦੇ ਹਾਂ। ਸਾਡਾ ਪੁਰਾਣਾ ਪੰਜਾਬ ਇੱਕ ਬਹੁਤ ਹੀ ਜ਼ਿਆਦਾ ਸੋਹਣਾ ਪੰਜਾਬ ਹੁੰਦਾ ਸੀ, ਜਿਸ ਨੂੰ ਦੁਨੀਆ ਸਲਾਮਾਂ ਕਰਦੀ ਸੀ ਅਤੇ ਇਸ ਪਹਿਰਾਵੇ ਨੂੰ ਦੁਨੀਆ ਅੱਜ ਵੀ ਸਲਾਮਾਂ ਕਰਦੀ ਹੈ। ਅੱਜ ਕੱਲ੍ਹ ਦੀ ਕੁਝ ਕੁ ਜਨਰੇਸ਼ਨ ਮਾਡਲ ਜ਼ਮਾਨੇ ਦੇ ਹਿਸਾਬ ਨਾਲ ਹੋਰ ਹੀ ਪਾਸੇ ਚੱਲ ਪਈ ਹੈ। ਬਾਈ, ਵੀਡੀਓ ਦੇ ਵਿੱਚ ਕਿਸ ਬੰਦੇ ਦਾ ਚਾਦਰਾ ਜ਼ਿਆਦਾ ਸੋਹਣਾ ਬੰਨ੍ਹਿਆ ਹੋਇਆ ਹੈ, ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।